ਲਓ ਜੀ, ਆਪਣੀਆਂ ਸੰਗਤਾਂ ਇੱਧਰ ਲਾਗੇ ਬਹਿ ਗਈਆਂ ਨੇ ਲਾਗੇ। ਗੁਰਕੀਰਤ, ਚਲੋ ਗੁਰਕੀਰਤ, ਕਰੋ ਸਟਾਰਟ।
ਪਤਾ ਹੀ।
ਇੱਧਰੋਂ, ਇੱਧਰੋਂ, ਇੱਧਰੋਂ ਚੱਲ।
ਰੁਕ ਜਾ ਭਰਾਵਾ,
ਸਿੱਧਾ ਬਿਠਾਉਣਾ ਸੀ ਨਾ ਇਹਨੂੰ, ਜਿੱਥੇ ਹੈਪੀ ਬਰਥਡੇ ਉੱਧਰ।
ਮੈਂ ਤੇਰਾ ਨਾਂ ਲਿਖਦੀ ਜਾਣੀ, ਤੂੰ ਮੇਰੀ ਘੁਮਾਈ।
ਨਹੀਂ, ਐ 2 ਮਿੰਟ ਚੁੱਕੋ।
ਆਪਣੇ ਸਿੱਧੇ ਨੂੰ ਕਰ।
ਇਹਦੀ ਕੱਲੇ ਦੀ ਫੋਟੋ ਕਰਾ ਲੈਣੀ।
ਇਸ ਤਰ੍ਹਾਂ, ਇਸ ਤਰ੍ਹਾਂ ਹੀ ਕੱਟੀ ਦਾ ਸਿੱਧਾ।
ਹਾਏ, ਇਹਨੂੰ ਤਾਂ ਸਿੱਧਾ ਬਿਠਾਓ ਦੋਨਾਂ ਨੂੰ। ਇੱਧਰ ਬਹਿ ਹਾਂ, ਹੈਪੀ ਬਰਥਡੇ ਤੇਰਾ ਪਿੱਛੇ।
ਚਲੋ ਬਈ, ਦਾਦਾ ਦਾਦੀ ਲਾਗੇ ਬਹਿਣ ਪਹਿਲਾਂ।
ਐਡਾ ਸਾਡਾ ਤੇ
ਉਧਰੋਂ।
ਮੈਂ ਇੱਧਰ ਆਓ, ਤੈਨੂੰ ਕੀ ਹੋ ਗਿਆ? ਚੱਲ।
ਲਓ ਜੀ।
ਹੁਣ ਆਊਗਾ ਨਾ ਪਿੱਛੇ ਉਹਦਾ ਹੈਪੀ ਬਰਥਡੇ।
ਚਲੋ ਬਈ, ਦਾਦਾ ਦਾਦੀ ਬਹਿ ਜਾਣ ਲਾਗੇ।
ਕੋਈ ਗੱਲ ਨਹੀਂ ਆ, ਵੇਖੋ ਪੈਸੇ ਹੀ ਆ ਦਾਦੇ।
ਉਹ ਚਲੋ ਕੋਈ ਗੱਲ ਨਹੀਂ, ਸਭ ਕੁਝ ਹੈ। ਚਲੋ, ਚਲੋ, ਚਲੋ।
ਨਹੀਂ, ਆ ਜਾਓ ਕੋਲ। ਆਹੋ, ਮੈਂ ਕਹਿਣ ਲੱਗੀ। ਆ ਜਾਓ।
ਉਹ ਕਹਿੰਦਾ ਮੇਰੇ ਪੈਸੇ ਅਕਾਊਂਟ 'ਚ ਹੀ ਪਾ ਦੇ, ਹੁਣ ਅਕਾਊਂਟ 'ਚ ਹੀ ਪਾਵਾਂਗੇ।
ਉਹਨਾਂ ਨੇ ਕੱਲ੍ਹ ਦੀ ਵੀਡੀਓ ਚੜਾਤੀ, ਹੱਥ 'ਚ ਕੋਈ ਪੈਸਾ ਨਹੀਂ ਦੇਣਾ, ਸਿੱਧਾ ਅਕਾਊਂਟ 'ਚ ਪਾਉਣਾ।
ਹਾਂ, ਅਕਾਊਂਟ 'ਚ ਪਾਉਣੇ ਕਹਿੰਦਾ, ਪੈਸਾ ਹੱਥ 'ਚ ਨਹੀਂ ਫੜਾਉਣਾ ਕੋਈ।
ਕੌਣ ਚ?
ਫੋਨ ਕਿਹੜਾ ਹੈਗਾ ਮੇਰੇ ਕੋਲ?
ਫੋਨ ਨਹੀਂ ਗਿਆ ਭਰਾ, ਅਕਾਊਂਟ।
ਆ ਗਿਆ ਮੇਰਾ।
ਖਾਤਾ ਨੰਬਰ ਹੀ ਨਹੀਂ।
ਕਹਿੰਦਾ ਮੇਰੇ ਕੋਲ ਗੂਗਲ ਪੇ ਹੀ ਨਹੀਂ ਹੈ ਇਹਦੇ।
ਤੇਰੇ ਅਕਾਊਂਟ 'ਚ ਪਾ ਦਾਂਗਾ।
ਪਾਪਾ ਦੇ।
ਫਿਰ ਕਿੰਨੇ ਦਾ?
ਨਹੀਂ ਹੈ ਗੁਰਕੀਰਤ, ਇੱਧਰ ਵੇਖ, ਕੀ ਕਿਹ ਅਕਾਊਂਟ 'ਚ ਪਾਉਣੇ ਜਾਂ ਹੱਥ 'ਚ ਲੈਣੇ ਆ? ਕਿੱਦਾਂ ਲੈਣੇ ਆ? ਹੱਥ ਤੇ ਹੈਂ? ਚਲੋ ਫਿਰ।
ਲਿਆ ਦੇਣੀ, ਜਿਹਨੇ ਜਿਹਨੇ ਜੋ ਦੇਣਾ ਤੇ ਹੱਥ ਤੇ ਸਾਈਨ ਕਰੀ ਜਾਓ, ਉਹਨੇ ਲਿਖ ਦੋ।
ਠੀਕ ਹੈ, ਠੀਕ ਹੈ, ਰਹਿਣ ਦੇ, ਬੈਠਾ।
ਚਲੋ।
ਸਹੀ ਬੈਠਾ ਵਾ।
ਅਕਾਊਂਟ ਬਣਾ ਲਈ।
ਉਹ ਚਲੋ ਲਾਗੇ ਫਟਾਫਟ ਕਰੋ ਗਾਂਹ ਕੇ। ਇਹ ਤਾਂ ਵੀਡੀਓ ਜ਼ਿਆਦਾ ਲੰਮੀ ਨਹੀਂ ਨਾ ਕਰਨੀ ਮੈਂ।
ਆਖੇ ਨਾ ਵੀ ਦਿੱਤੇ ਨਹੀਂ ਬਿਲਕੁਲ ਹੀ।
ਫੇਰ ਦਾਦੂ ਨੂੰ ਦੇ ਦੀ ਬਾਅਦ ਚ।
ਦੇ ਦੂ, ਦੇ ਦੂ, ਨਹੀਂ ਦੇ ਦੂ।
ਚੱਲ ਕੱਟ, ਪਾਪਾ ਨੂੰ ਤਾਂ ਫੜੋ।
ਇਹ ਦਿੰਦਾ ਨਹੀਂ ਹੁੰਦਾ।
Birthday to you.
Happy birthday Gurkirat.
ਹੁਣ ਵੱਡਾ ਹੋ ਗਿਆ ਵਾ।
ਚਲੋ ਫੇਰ ਕਰੋ, ਪਾਪਾ ਵੀ ਆਏ ਆ। Happy birthday.
ਇੱਧਰ ਹੀ ਬਹਿ ਨੇ ਲਾਗੇ।
Happy birthday.
Happy birthday Gurkirat.
ਉਹ ਵੇਖੀ ਜਾਂਦਾ। ਮੰਮੀ ਨੂੰ ਖਵਾ, ਜਿਹਦੇ ਕਰਕੇ ਦੁਨੀਆ ਨੇ।
ਚੱਲ ਮੈਂ
ਅੱਲਾ ਮੁੜ ਕੇ ਸਵੇਰੇ।
ਲੈ, ਤੇਰਾ ਵੀ ਬਰਥਡੇ ਆ।
10 10 ਲੱਖ ਨਾ ਨਾ, 10 ਲੱਖ ਦਮੜੇ, 10 ਲੱਖ ਦਮੜੇ ਮਿਲੇ ਕੋਈ ਇਹਨੂੰ ਤੇ ਇੱਧਰ ਮਿਲੇ 5 ਲੱਖ ਦਮੜੇ।
ਰੁਪਈਆ ਮਿਲਿਆ। ਖਵਾਤੇ ਪਾਪਾ ਨੂੰ?
ਇਹ ਆ ਲਓ।
ਚਮਚਾ ਲੈ ਆਓ, ਚਮਚਾ।
ਚੱਲ ਹੁਣ ਦਾਦੂ ਨੂੰ ਖਵਾ ਦੇ, ਦਾਦੂ।
ਸਿੱਧਾ ਵੇ, ਸਿੱਧਾ ਹੁਣ। ਚੱਲ ਠੀਕ ਹੈ, ਬਾਅਦ ਚ ਖਾ ਲਾਂਗੇ।
ਇਹਨੂੰ ਹੀ ਖਵਾਈ ਜਾਓ ਗੁਰੀ ਨੂੰ। ਨਹੀਂ, ਗੁਰੀ ਨੂੰ ਹੀ ਖਵਾਈ ਜਾਓ ਮੈਂ।
ਚਲੋ।
ਲੈ ਕੁੜੀ, ਖਵਾਈਏ ਤੈਨੂੰ।
ਆਹੋ, ਮੈਂ ਉਹਨੂੰ ਖਵਾਈ।
ਆਪ ਬੰਦਿਆਂ ਨੂੰ ਰੱਖ ਲੈ, ਵਾਪਸ ਮੋੜ ਦੀ ਬਸ।
ਠੀਕ ਆ।
ਕੱਟ ਦੇਣੀ ਉਹਨਾਂ ਨੇ।
ਨਹੀਂ ਨਹੀਂ।
ਨਹੀਂ, ਕੋਈ ਨਹੀਂ, ਪਿਆਰ ਨਾਲ ਦਿੱਤੇ ਉਹਨੇ। ਮੰਮੀ ਸਾਰਾ ਹੀ ਮੂੰਹ 'ਚ ਪਾ ਲਿਆ ਕਿ ਥੋੜਾ ਦੇ ਦੋ ਨਾ।
ਬਾਹਰ ਰੱਖਣਾ ਹੁੰਦਾ ਮਾੜਾ ਜਿਹਾ।
ਉਹਦਾ ਮੂੰਹ ਤੇਰੇ ਦਾ ਨਿੱਕਾ ਜਿਹਾ ਵਾ।
ਮੰਮੀ ਨੇ ਆ ਪਾਉਂਦੇ ਜਿਹੜਾ ਢਿੱਲਾ ਹੋਇਆ।
ਚਲੋ।
ਢਿੱਲਾ।
ਚਲੋ ਜੀ।
ਤੂੰ ਨਹੀਂ ਖਵਾਉਣਾ ਵੀਰ ਆਪਣੇ ਨੂੰ?
ਨਹੀਂ, ਉਹ ਕੈਮਰੇ
ਵੀਰ ਨੂੰ ਖਵਾ।
ਇਹਦਾ ਸਿਰ।
ਉਹ ਬਸ ਕਰ ਤੂੰ, ਹੈ ਕੀ ਹੋ ਗਿਆ ਹੈ? ਮੰਮੀ ਚਮਚਾ ਦਿਓ ਉਹਨੂੰ।
ਵੀ ਉਹ ਹੈਂਗ ਹੋ ਗਿਆ ਮੁੰਡਾ।
ਬਹਿ ਜਾ, ਬਹਿ ਜਾ।
ਓਹੋ, ਉਹਨੇ ਖਵਾਉਣਾ।
ਉਹਨੇ ਖਵਾਉਣਾ ਵਾ।
ਚੱਲ ਇੱਧਰ ਵੇਖੋ।
ਉਹ ਤੈਨੂੰ ਬਾਅਦ ਚ ਖਵਾ ਦੇਗਾ ਦੂਜੇ ਨੂੰ।
ਲਓ ਜੀ, ਮਨਕੀਰਤ ਤੇ ਗੁਰਕੀਰਤ।
ਭਰਾ ਭਰਾ। ਚੱਲ ਰੱਖ ਚਮਚਾ।
ਭਰਾ ਭਰਾ।
ਪਿਆਰ ਦੇ ਉਹਨੂੰ, ਹੈਪੀ ਬਰਥਡੇ ਉਹਦਾ।
ਉਹ ਦੋ ਬੱਚੇ ਇੱਥੇ ਹੀ ਓਏ।
ਨਹੀਂ, ਉਹ ਹੈਗਾ ਮੁੰਡਾ ਦਿਲ ਦਾ ਦਲੇਰ।
ਨਹੀਂ ਨਹੀਂ, ਮਨਕੀਰਤ ਦਲੇਰ ਹੈਗੇ।
ਤਾਂ ਇਹਦੇ ਪਾਪਾ ਨੇ ਦਿੱਤੇ ਹੀ ਉਹਨੂੰ ਦੇ ਦੀ। ਤੁਸੀਂ ਹੁਣੇ ਇਹਦੇ ਕੋਲ ਲਿਆਓਗੇ।
ਚਲੋ ਫਿਰ।
ਚੱਲ ਜੱਸ, ਚਲੋ ਖੁਸ਼ੀ, ਚਲੋ ਚਲੋ।
ਇਹ ਮੈਨੂੰ ਆਂਦਾ ਚਾਕਲੇਟ ਦੇਣੀ, ਚਾਕਲੇਟ ਦੇਣੀ।
ਨਾਨੀ ਨੂੰ ਇੱਧਰ ਆ ਜਾ।
ਖਵਾਓ, ਨਹੀਂ ਕੋਈ ਨੀ, ਖਵਾ ਲੈਂਦੇ ਨਿਆਣੇ। ਖਵਾ ਲਾ ਖੁਸ਼ੀ, ਖਵਾ ਵੀ ਖਵਾ।
ਖੁਸ਼ੀ ਖਵਾਓ।
ਬੁਰੀ ਚਮਚਾ ਲਾਈ ਜਾਓ ਇੱਕੋ ਹੀ। ਇੱਕੋ ਚਮਚਾ ਲਾਈ।
ਚੱਲ ਬਈ।
ਫੋਟੋ ਖਿੱਚ ਲੈਣੀ ਨਾ ਇੱਕ ਅੱਧੀ। ਹਾਂ, ਇੱਕ ਗੁਰਮਾ ਵੀ ਤੇ ਫੋਟੋ ਖਿੱਚੀ ਜਾਓ ਨਾ।
ਹੂੰ।
ਰੁਕ ਜਾ, ਰੁਕ ਜਾ।
ਹੋ ਗਈ ਟ੍ਰੇਨ।
ਕੱਢ ਦੇ ਬਾਅਦ ਚ ਮੰਮੀ। ਉਧਰ ਵੇਖ ਮੈਂ ਚਾਚੂ ਵੱਲ।
ਖੁਸ਼ੀ ਇੱਧਰ ਚਲ।
ਮੈਂ ਉਹ ਬਿੱਲੀ।
ਆਪਣੇ ਦੰਦ ਨੀ ਬਾਹਰ ਆਉਂਦੇ।
ਇੱਧਰ ਬੈਠ।
ਚੱਲ।
ਜੱਸ ਦੀ ਵਾਰੀ।
ਲਓ ਜੀ, ਇਹ ਵੀ ਇੱਕ ਸ਼ੌਂਕ ਹੁੰਦਾ ਬੱਚਿਆਂ ਦਾ।
ਲੈ ਵੀਰ ਨੂੰ ਖਵਾ।
ਤੇ ਇੰਨੇ ਨਾਲ ਬੱਚੇ ਚਲੋ ਖੁਸ਼ ਹੋ ਜਾਂਦੇ ਆ।
ਤੂੰ ਖਵਾ ਭਾਣ।
ਜੱਚੀ, ਜੱਚੀ।
ਉਧਰ ਵੇਖ।
ਉਹ ਜੱਚੀ ਵੀ ਆ, ਜੱਚੀ ਵੀ ਆ ਕਰਨ ਡਿਆ ਈ ਓਏ।
ਫੁੱਫੂ ਵੱਲ।
ਆਈ ਆਈ।
ਜਸਕੀਰਤ ਵੀ ਆ ਕਰਨ ਡਿਆ, ਉਹਦੇ ਵੀ ਪਾ ਓਏ।
ਗੁਰੀ ਇੱਧਰ।
ਉਹਨੂੰ ਵੀ ਖਵਾ ਦੇ। ਚੱਲ ਤੂੰ ਉਹਨੂੰ ਵੀ ਖਵਾ ਦੇ ਗੁਰਕੀਰਤ। ਚੱਲ ਗੁਰਕੀਰਤ, ਤੂੰ ਤੂੰ ਇਹਨੂੰ ਖਵਾ ਦੇ ਉਹਨੂੰ।
ਕਰ ਤੇ ਛੱਡਦੇ ਆ।
ਦੂਜੇ ਪਾਸੇ ਖਵਾ। ਹਾਂ।
ਹਾਂ, ਏਦਾਂ ਏਦਾਂ ਖਾਈਦਾ ਹੀ ਆ।
ਅਜੇ ਮੈਂ ਕੁੜੀ ਦਾ ਆਉਣਾ ਮਨ ਦਾ ਆਉਣਾ।
10-10 ਰੁਪਏ ਸਾਨੂੰ ਪਾ ਦਾਂਗੇ ਹਨਾ।
ਲਓ ਜੀ, ਹੁਣ ਆਈ ਆਪਣੀ ਜਸ਼ਨ ਦੀ ਵਾਰੀ। ਹਾਂ।
ਕੀ ਕਹਿੰਦਾ? ਹੋਰ ਪਾ ਲਾ।
ਆਂਦਾ ਹੋਰ।
ਨਾਲੇ ਹੋਰ ਪਾ ਲਾ।
ਇੱਧਰ ਵੇ ਜਸ਼ਨ।
ਬਸ ਇੰਨਾ ਕਿ ਤੈਨੂੰ ਬਸ ਇਦਾਂ ਇਦਾਂ ਹੀ।
ਗੁਰੀ।
ਓਏ ਹੋਏ।
ਗੁਰੀ ਕਹਿੰਦਾ ਹੋਰ ਪਾ ਲਾ ਬਸ, ਚੱਲ।
ਕਹਿੰਦਾ ਚਮਚਾ ਭਰ ਲਾ ਉੱਥੇ ਇੱਕ ਹੋਰ।
ਚੱਲ।
ਕਹਿੰਦੇ ਇੱਕ ਇੱਕ ਚਮਚੇ ਨਾਲ ਕਿੰਨੇ ਜਣੇ ਲੰਘਾਤੇ ਨੇ।
ਮਨ ਵਾਲ ਵੀ ਹੈ ਅਮਨ, ਉਧਰ ਮਨ ਵਾਲ।
ਚਲੋ।
ਚਲੋ
ਚਲੋ ਬਈ।
ਚਲੋ ਬਈ।
ਚਮਚਾ ਛੰਡ ਦੋ ਥੱਲੇ।
ਹੂੰ ਹੂੰ।
ਨਾਨੀ ਦਾ ਗਿਫਟ ਗਾਂ ਰੱਖੋ ਨਾ।
ਚੱਲ।
ਚੱਲ ਗੁਰੀ, ਹੁਣ ਨਾਨੀ ਨੂੰ ਖਵਾ ਲੈ, ਨਾਨੀ ਨੂੰ ਦੇ।
ਮੈਂ ਖਾ ਲੈਣੀ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਚੱਲ ਚੱਲ।
ਥੋੜਾ ਜਿਹਾ ਪਾਣੀ ਚਾਹੀਦਾ।
ਹੂੰ।
ਫੋਟੋ ਕਰਾ ਲੈ ਗੁਰੀ ਕਿੰਨਾ।
ਹੋਰ ਚਲੋ।
ਹਲੋ। ਆ ਗੁਰੀ ਨੂੰ ਦਿੱਤਾ ਨਾਨੀ ਮੰਮਾ ਨੇ ਗਿਫਟ।
ਲੈ, ਇਹ ਦਿੱਤਾ ਗਿਫਟ ਨਾਨੀ ਮੰਮਾ ਨੇ ਗੁਰਕੀਰਤ ਨੂੰ ਤੇ ਮਨਕੀਰਤ ਨੂੰ ਵੀ।
ਆ ਮਨਕੀਰਤ ਦਾ। ਪਿਛਲੇ ਸਿਰ ਫੜ ਕੇ ਬਹਿ ਗਿਆ ਤਾਰ ਪੇ ਚੱਲ ਗਏ।
ਹੈ।
ਆਹੋ ਹੀ ਓਏ, ਸੱਚੀ ਗੱਲ ਈ।
ਸੱਚੀ ਗੱਲ ਹੀ ਆ ਮੇਰਾ ਗਿਫਟ ਆਇਆ।
ਇਹ ਗਿਫਟ।
ਠੀਕ ਠੀਕ।
ਸਿੱਧਾ ਕਰੋ।
ਆ ਗੁਗਲੀ ਦਾ।
ਲਓ ਜੀ, ਇਹ ਮੇਰਾ ਗਿਫਟ ਆ ਗਿਆ ਕੋ।
ਲੋਹੜੀ ਦਾ ਸਮਾਨ ਆਇਆ ਉਹ ਅੰਦਰ।
ਚਲੋ ਕੋਈ
ਮੂੰਗਫਲੀ ਅਜੇ ਅੰਦਰ ਹੈ। ਚਲੋ।
ਨਾ ਕੱਢੋ, ਕਿਤੇ ਨਜ਼ਰ ਨਾ ਲੱਗ ਜੇ ਸਮਾਨ।
ਮਨ ਵਿੰਦਾ ਹੀ ਉਹ।
ਨਹੀਂ ਲੱਗਦੀ।
ਅਮਨ ਆ ਜਾ।
ਨੀ।
ਚਲੋ ਆਓ ਬਈ, ਚਲੋ ਬਈ, ਚਲੋ ਬਈ।
ਚਲੋ ਚਲੋ।
ਚਲੋ ਨਿਆਣਿਓ, ਸਟੈਂਡ ਅਪ।
ਆ ਲੈ ਗੁਰੀ ਬਾਈ, ਗੁਰੀ ਬਾਈ।
ਫੇਰ ਰਹਿਣ ਦੇ ਚਾਚੂ ਕੇ।
ਨਹੀਂ ਨਹੀਂ, ਫੜ ਲਾ।
ਉਹਨੂੰ ਟੈਨਸ਼ਨ ਹੋ ਗਈ ਪਿੱਛੇ ਵਾਲੇ ਨੂੰ।
ਹਾਂਜੀ ਹਾਂਜੀ।
ਕਾਦੀ ਨਾ ਟੈਨਸ਼ਨ ਐਵੇਂ।
ਉਹ 10 ਲੱਖ, ਉਹਨੇ 10 ਲੱਖ ਦਮੜੇ ਦਿੱਤੇ, ਟੈਨਸ਼ਨ ਹੋ ਗਈ।
ਦਾ ਤੇ ਆਉਣਾ ਹੀ ਆ।
ਆ ਵੇ ਉਹਦੇ ਪੈਸੇ ਕਿੰਨੇ ਨੇ ਜੇਬ 'ਚ, ਨੂੰ ਪਤਾ ਦਾਦੀ ਨੇ
ਨਹੀਂ, ਉਹਨੇ
ਅਮਣਾ ਖਿੱਚੀ ਫੋਟੋ।
ਰੱਖੇ ਮੇਰੇ ਕੋਲ।
ਮੰਨਦਾ ਏ 15 ਕਿ 16 ਫਰਵਰੀ
ਤੂੰ ਵੀ ਲੈਣੇ ਆ?
ਟੇਢੀ।
ਮੰਨਦਾ 15 ਤਰੀਕ।
ਉਹ ਨਹੀਂ ਟੈਨਸ਼ਨ ਕਰਦਾ।
ਅਗਲੇ ਮਹੀਨੇ।
ਲਓ ਜੀ, ਚਾਚਾ ਤੇ ਚਾਚੀ ਜੀ।
ਇਹ ਜ਼ੂਮ ਹੋਈ ਜਾਣ ਡਈ ਆ। ਉੱਤੇ ਉਹ ਹੀ ਲਿਆ ਵੜਾ ਸੀ ਨਾ, ਉਹ ਨਹੀਂ ਆਏ।
ਹੂੰ।
ਹਾਂ, ਪਿੱਛੇ ਹੋ ਜਾ ਥੋੜਾ। ਨਹੀਂ ਨਹੀਂ ਨਹੀਂ।
ਨਹੀਂ ਤੇ ਇੱਕ ਤੇ ਇੱਕ ਨੰਬਰ ਤੇ ਵੀ ਦੱਬਣਾ ਹੈ ਨਾ ਇੱਕ ਤੇ।
ਇੱਕ ਕਿੱਥੇ ਆ? ਆ ਇੱਕ ਤੇ ਹੀ ਆ ਉਦਾਂ ਉੱਪਰ, ਮੈਂ ਕਿਹਾ ਉੱਪਰ ਨਹੀਂ ਆਇਆ।
ਅੱਛਾ, ਆ ਗਈ।
ਹੈਪੀ ਬਰਥਡੇ ਨਹੀਂ ਆਉਂਦਾ। ਹਾਂ, ਖੁਸ਼ੀ ਦਾ ਮੂੰਹ ਨਹੀਂ ਆਉਂਦਾ ਪਰ।
ਚੱਲ ਖੁਸ਼ੀ, ਤੂੰ ਵੀ ਇਦਾਂ ਫੜ ਲੈ, ਐ ਫੜ ਲੈ ਚਮਚਾ।
ਖੁਸ਼ੀ ਤਾਂ ਆ ਨਾ ਤੂੰ ਵੀ। ਹਾਂਜੀ, ਇਦਾਂ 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 ਬੜਾ ਤੂੰ ਕਰਦੀ ਆਂ, ਇਦਾਂ ਕੀ ਕਰੂੰ ਤੈਨੂੰ ਮੈਂ।
ਇੱਧਰ ਇੱਧਰ।
ਇਹ ਭਾਬੀ ਜੀ ਵੇਖਿਓ। ਖੁਸ਼ੀ ਤੂੰ ਵੇਖ ਇੱਧਰ। ਖੁਸ਼ੀ ਕੇਕ ਵਾਲੇ
ਖਿੱਚਤੀਆਂ ਕਿੰਨੀਆਂ ਮੈਂ ਆ ਗਈਆਂ, ਹੁਣ ਵੇਖ ਲਿਓ ਇਹਨੂੰ।
ਚਾ
ਚੱਲ ਹੁਣ ਜਸ਼ਨ, ਤੇਰੀ ਤੇ ਮੰਮਾ ਦੀ ਵਾਰੀ।
ਚਲੋ ਬਈ।
ਸਾਡੀ ਵੀ ਖਿੱਚ।
ਹੂੰ।
ਇਹ ਹੋਇਆ ਹੁਣ ਹੈਪੀ ਬਰਥਡੇ।
ਅੰਮੀ।
ਚੱਲ ਚੱਲ ਓਏ।
ਨਹੀਂ ਲਵੇੜੀ।
ਨਾ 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 ਕਰ, ਰਹਿਣ ਦੇ, ਨਾ ਕਰ।
ਚੱਲ ਭੂਆ।
ਸੋਹਣੀ ਆਈ, ਸੋਹਣੀ ਸੋਹਣੀ ਸੋਹਣੀ। ਲਿਆ, ਭੂਈ ਦੀ ਵੀ ਖਿੱਚ ਦਈਏ।
ਬਸ ਕਰ, ਭੂਈ ਦੇ ਬਦਲੇ ਤੂੰ ਮੂੰਹ ਸਾਫ਼ ਕਰੀ ਜਾਨਾ। ਦੰਦੀ ਕੱਢ ਲੈ।
ਚਲੋ ਜੀ।
ਲਓ ਜੀ।
ਇੱਕ ਲਾਈਨ ਬਣਾ ਕੇ ਖਿਚਾ ਲਓ ਸਾਰੇ ਜਣੇ।
ਨਾਲ ਨਾਲ ਹੀ ਓਪਨਿੰਗ ਕਰਦੇ ਲੱਗੇ ਜੇ। ਮੈਂ ਕਹਿੰਦਾ ਵੱਖਰੀ ਵੀਡੀਓ ਬਣਾ ਲੈਣੀ ਇਹਦੀ।
ਜਦੋਂ ਜ਼ਿਆਦਾ ਉਦੋਂ ਬਣਾਈ। ਆ ਵੀ ਓਪਨਿੰਗ ਹੀ ਆ, ਆ ਵੀ ਓਪਨਿੰਗ ਆ। 1
ਲਓ ਜੀ, ਲਓ।
ਓਏ ਓਏ ਨਾ ਕਰ ਮਗਰ।
ਓਏ ਬਈ, ਕੀ ਮਿਲਿਆ ਓਏ? ਹਲੋ, ਜਮੈਟਰੀ ਆਈ ਹੈ। ਪੜ੍ਹਨ ਲਿਖਣ ਵਾਲੇ ਬੱਚਿਆਂ ਨੂੰ ਵਧੀਆ ਚੀਜ਼ ਮਿਲ ਗਈ ਹੈ। ਆਏ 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 ਓਏ ਗੁਰਕੀਰਤ, ਆਹ ਵੇਖੋ ਬਈ ਕਿੰਨੀ ਵਧੀਆ ਜਮੈਟਰੀ ਓਏ।
ਬਟਨਾਂ ਵਾਲੀ ਆ।
ਬਟਨਾਂ ਵਾਲੀ ਓਏ ਓਏ ਓਏ।
ਹਾਂ।
ਇਹ ਮਨ ਨੂੰ ਨਾ ਦਈ ਨੇ ਐਕਸਪੈਰੀਮੈਂਟ ਕਰ ਦੇਣਾ ਇਹ ਕਿੱਦਾਂ ਖੋਲਦੇ ਤੇ ਕਿੱਦਾਂ ਨਹੀਂ। ਲਓ ਜੀ।
ਅੱਛਾ।
ਡਬਲ ਬਣੀ।
ਅੱਛਾ।
ਬਸ ਬਸ।
ਲੈ ਬਈ, ਇਹਦੇ ਲਈ ਤਾਂ ਵੱਖਰਾ ਬੈਗ ਚਾਹੀਦਾ ਫਿਰ ਹੈ।
ਏਡੀ ਵੱਡੀ ਲਈ।
ਠੀਕ।
ਚੱਲ ਇਹ ਘਰ ਰੱਖਿਆ ਕਰੂਗਾ ਨਾ।
ਗੁਰੂ ਕੀ ਤੇ ਧਿਆਨ ਰੱਖਣਾ ਇਹਦਾ ਸਕੂਲ। ਸੋਹਣਾ ਲੱਗਾ ਗਿਫਟ। Thank you ਤੇ ਬੋਲ ਦੇ।
ਤੇ ਸਾਰਿਆਂ ਨੂੰ ਬੋਲ ਦੋ, ਸਾਡੇ ਜਿਹੜੇ ਸਾਰੇ ਵੀਡੀਓ ਵੇਖਣ ਦੇ ਸਾਰਿਆਂ ਨੂੰ ਬੋਲ ਦੋ thank you very much.
ਬੋਲ ਦੇ।
ਸਾਰਿਆਂ ਨੂੰ ਕਹਿ ਦੇ।
Thank you ਸਾਰਿਆਂ ਨੂੰ, thank you.
ਸਾਰਿਆਂ ਨੂੰ thank you.
ਠੀਕ ਹੈ ਜੀ।
ਲੈ ਵੀ ਇੱਧਰ ਲੋਹੜੀ।